ਵੈਸਟਰਨ ਜਾਰਜ ਨੇ ਤੇ ਇਹਨਾਂ ਨੇ ਆਪਸ ਦੇ ਵਿੱਚ ਰਲ ਕੇ ਲੌਬਲਾ ਨੇ ਵਧਾ ਦਿੱਤੀਆਂ ਤੇ ਲੋਕਾਂ ਨੂੰ ਪਤਾ ਨਹੀਂ ਲੱਗਣ ਦਿੱਤਾ। ਜਿਹੜੀਆਂ ਵੱਡੀਆਂ ਗਰੋਸਰੀ ਚੇਨਜ਼ ਨੇ, ਜਿਹੜੀਆਂ ਮੋਸਟ ਆਫ ਜਿਹੜੀ ਕੈਨੇਡਾ ਦੀ ਮਾਰਕੀਟਾਂ ਨੂੰ ਕੰਟਰੋਲ ਕਰਦੀਆਂ, ਗਰੋਸਰੀ ਕੋਡ ਆ ਕੈਨੇਡਾ ਦਾ, ਗਰੋਸਰੀ ਕੋਡ ਆਫ ਕੰਡਕਟ ਜਿਹੜਾ, ਉਹਦੇ ਬਾਰੇ ਹੁਣ ਇਸ ਵੇਲੇ ਚਰਚਾ ਹੋ ਰਹੀ ਹੈ। 1 ਜਨਵਰੀ ਤੋਂ ਇਹ ਲਾਗੂ ਹੋ ਜਾਣਾ। ਇਹਦਾ ਮਤਲਬ ਕੀ ਹੈ, ਇਹ ਹੈ ਕੀ ਹੈ ਗਰੋਸਰੀ ਕੋਡ? ਅਸਲ ਦੇ ਵਿੱਚ ਕੈਨੇਡਾ ਦਾ ਗਰੋਸਰੀ ਕੋਡ ਆਫ ਕੰਡਕਟ ਇੱਕ ਆਪਣੇ ਆਪ ਸੈੱਟ ਕੀਤੇ ਗਏ ਨਿਯਮ ਨੇ, ਜਿਹੜੇ ਇਹ ਦੱਸਦੇ ਆ ਕਿ ਵੱਡੇ ਵੱਡੇ ਗਰੋਸਰੀ ਸਟੋਰ ਜਾਂ ਇਹਨਾਂ ਦੇ ਸਪਲਾਇਰ ਜਿਹੜੇ ਨੇ, ਉਹ ਇੱਕ ਦੂਜੇ ਨੂੰ ਕਿਸ ਤਰੀਕੇ ਨਾਲ ਟਰੀਟ ਕਰਨਗੇ। ਮਤਲਬ ਕੀ ਹੈ ਇਹਦਾ, ਇਹ ਕ੍ਰੀਏਟ ਕਿਉਂ ਕੀਤਾ ਗਿਆ? ਕਿਉਂਕਿ ਕਈ ਸਾਲਾਂ ਦੀਆਂ ਸ਼ਿਕਾਇਤਾਂ ਸੀਗੀਆਂ ਕਿ ਖਾਣ ਪੀਣ ਵਾਲੀਆਂ ਵਸਤੂਆਂ ਦੀਆਂ ਵਧਦੀਆਂ ਕੀਮਤਾਂ, ਇਹਦੇ ਵਿੱਚ ਅਚਨਚੇਤ ਵਧਦੀਆਂ ਫੀਸਾਂ, ਅਚਨਚੇਤ ਜੁਰਮਾਨੇ, ਇਹਦੇ ਵਿੱਚ ਜਿਹੜੀਆਂ unfair practices grocery supply chain ਦੇ ਵਿੱਚ ਹੋ ਰਹੀਆਂ ਵੀ ਉਹਦਾ ਕੋਈ ਹੱਲ ਹੋਣਾ ਚਾਹੀਦਾ। ਪ੍ਰੋਬਲਮ ਨੂੰ ਐਡਰੈਸ ਨਹੀਂ ਕੀਤਾ ਜਾ ਰਿਹਾ ਸੀ। ਅਸਲ ਦੇ ਵਿੱਚ ਕੈਨੇਡਾ ਦੇ ਵਿੱਚ ਚਾਰ ਪੰਜ ਵੱਡੀਆਂ ਗਰੋਸਰੀ ਦੀਆਂ ਲੌਬਲਾ, ਸੋਬੇਸ ਵਰਗੀਆਂ ਕੰਪਨੀਆਂ ਜਿਹੜੀ ਸਾਰਾ ਕੁਝ ਨੂੰ ਕੰਟਰੋਲ ਕਰਦੀਆਂ। ਤੁਹਾਡੇ ਕੋਲ ਕੋਈ ਚੋਇਸ ਨਹੀਂ, ਤੁਸੀਂ ਸ਼ਾਪਰ ਡਰੱਗ ਤੇ ਨਹੀਂ ਜਾਓਗੇ, ਤੁਸੀਂ ਸੁਪਰ ਸਟੋਰ ਤੇ ਜਾਓਗੇ ਜਾਂ ਕਿਹੜੇ ਦੇ ਉੱਤੇ ਜਾਂਦੇ ਆ, ਉਹ ਪਿੱਛਿਓਂ ਜਾ ਕੇ ਇੱਕ ਥਾਂ ਦੇ ਉੱਤੇ ਕਈ ਵਾਰੀ ਰਲ ਜਾਂਦੀਆਂ ਆ। ਥੋੜ੍ਹੇ ਦਿਨ ਪਹਿਲਾਂ ਜਿਹੜਾ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਸੀ, ਬ੍ਰੈਡ ਦਾ ਮਾਮਲਾ ਆਇਆ ਸੀ ਕਿ 20 ਸਾਲ ਇਹਨਾਂ ਨੇ 10-10 ਸੈਂਟ ਕਰਕੇ ਬ੍ਰੈਡ ਦੀਆਂ ਕੀਮਤਾਂ ਵੈਸਟਰਨ ਜਾਰਜ ਨੇ ਤੇ ਇਹਨਾਂ ਨੇ ਆਪਸ ਦੇ ਵਿੱਚ ਰਲ ਕੇ ਲੌਬਲਾ ਨੇ ਵਧਾ ਦਿੱਤੀਆਂ ਤੇ ਲੋਕਾਂ ਨੂੰ ਪਤਾ ਨਹੀਂ ਲੱਗਣ ਦਿੱਤਾ। ਹੁਣ ਉਹਦਾ ਜਿਹੜਾ ਕਿੰਨੇ 100 ਮਿਲੀਅਨ ਡਾਲਰ ਦਾ ਲਾਸੂਟ ਫਾਈਲ, ਮਤਲਬ ਕੀ ਕਰਦੇ ਆ ਇਹ ਆਪਸ ਦੇ ਵਿੱਚ ਰਲ ਕੇ ਕੀਮਤਾਂ ਜਾਂ ਇਸ ਕਿਸਮ ਦੀਆਂ ਗੱਲਾਂ ਕਰਦੇ ਆ, ਜਿਹਨੂੰ ਰੋਕਣ ਦੇ ਲਈ ਇੱਕ ਕੋਡ ਆਫ ਕੰਡਕਟ ਲਾਗੂ ਕੀਤਾ ਜਾ ਰਿਹਾ ਵੀ ਇਹਨੂੰ ਪ੍ਰੋਬਲਮ ਨੂੰ ਇਹਨੂੰ ਐਡਰੈਸ ਕੀਤਾ ਜਾ ਸਕੇ। ਜਿਹੜੀਆਂ ਵੱਡੀਆਂ ਗਰੋਸਰੀ ਚੇਨਜ਼ ਨੇ, ਜਿਹੜੀਆਂ ਮੋਸਟ ਆਫ ਜਿਹੜੀ ਕੈਨੇਡਾ ਦੀ ਮਾਰਕੀਟਾਂ ਨੂੰ ਕੰਟਰੋਲ ਕਰਦੀਆਂ, ਉੱਥੇ ਜਾ ਕੇ ਮਤਲਬ ਜਿਹੜੇ ਛੋਟੇ-ਛੋਟੇ ਸਪਲਾਇਰ ਨੇ ਉਹਨਾਂ ਦੇ ਉੱਤੇ ਇਹਨਾਂ ਨੂੰ ਪਾਵਰ ਮਿਲ ਜਾਂਦੀ ਹੈ, ਉਹਦੇ ਨਾਲ ਕੀਮਤਾਂ ਜਿਹੜੀਆਂ ਉੱਤੇ ਚਲੀਆਂ ਜਾਂਦੀਆਂ। ਹੁਣ ਇਸ ਕੋਡ ਦਾ ਮਤਲਬ ਇਹ ਆ ਕਿ ਜਿਹੜੀਆਂ ਬੇਲੋੜੀਆਂ ਫੀਸਾਂ ਨੇ ਜਾਂ ਜਿਹੜੇ ਜੁਰਮਾਨੇ ਨੇ ਉਹ, ਜਾਂ ਜਿਹੜੀਆਂ ਅਚਨਚੇਤ ਕੋਈ ਕੰਟਰੈਕਟ ਚੇਂਜ ਕਰ ਦਿੱਤੇ ਜਾਂਦੇ ਆ ਸਪਲਾਇਰ ਦੇ ਮਾਮਲੇ ਦੇ ਉੱਤੇ, ਜਾਂ ਜਿਹੜੇ ਉਹ ਚੀਜ਼ਾਂ ਨੇ ਉਹ ਕੀ ਕਰਦੀਆਂ, ਬਿਜ਼ਨਸ ਬਾਰੇ ਕਿਸੇ ਤਰ੍ਹਾਂ ਦੀ ਭਵਿੱਖਬਾਣੀ ਨਹੀਂ ਕੀਤੀ ਜਾ ਸਕਦੀ। ਜਿਹੜਾ ਬਿਜ਼ਨਸ ਆ ਉਹਨੂੰ ਅਨਪ੍ਰੈਡਿਕਟੇਬਲ ਬਣਾ ਦਿੰਦੇ, ਇਹਦੇ ਵਿੱਚ ਕੀ ਹੋਣਾ, ਹੁਣ ਕੀ ਹੋ ਰਿਹਾ ਹੈ। ਹੁਣ ਜਿਹੜੇ ਰਿਟੇਲਰ ਨੇ, ਜਿਹੜੇ ਛੋਟਾ ਲੋਕਾਂ ਤੱਕ ਪਹੁੰਚਦਾ ਕਰਦਾ ਸਮਾਨ, ਉਹਦੇ ਪਿੱਛੇ ਉਹਨੂੰ ਸਪਲਾਈ ਕਰਨ ਵਾਲੇ ਵੱਡੇ ਸਪਲਾਇਰ ਨੇ, ਉਹਨਾਂ ਨੂੰ ਫਿਰ ਨੈਗੋਸ਼ੀਏਟ ਕਰਦੇ ਆ ਉਹ, ਔਰ ਉਹ ਵੀ ਗੁੱਡ ਫੇਥ ਦੇ ਵਿੱਚ। ਉਹਦੇ ਵਿੱਚ ਕਲੀਅਰ ਰੂਲ ਹੋਣਗੇ ਤੇ ਜਿਹੜਾ ਉਹਦੇ ਕੋਈ ਤਰੀਕਾ ਹੋਊਗਾ ਵੀ ਜੇ ਡਿਸਪਿਊਟ ਆ ਤਾਂ ਉਹਨੂੰ ਹੱਲ ਕਿੱਦਾਂ ਕਰਨਾ ਆ। ਜਦੋਂ ਇਹ ਅਫੀਸ਼ੀਅਲੀ, ਜਿੱਦਾਂ ਤੁਹਾਨੂੰ ਦੱਸਿਆ ਕਿ 1 ਜਨਵਰੀ ਤੋਂ ਇਹ ਸ਼ੁਰੂ ਹੋ ਜਾਣੀ ਆ ਤੇ ਜਿਹੜੀਆਂ ਉਹਦੇ ਤੋਂ ਬਾਅਦ ਫਿਰ ਕੋਈ ਵੀ ਜਿਹੜੀਆਂ ਕੰਪਲੇਂਟ ਆ ਫਾਈਲ ਕੀਤੀਆਂ ਜਾ ਸਕਦੀਆਂ ਹੁੰਦੀਆਂ ਆ। ਸੋ ਇਹਨੂੰ ਅਸਲ ਇਹਨੂੰ ਕੌਣ ਲਾਗੂ ਕਰਦਾ, ਕੀ ਇਹਦੀ ਜ਼ਿੰਮੇਵਾਰੀ ਕਿਹਦੀ ਆ? ਇੱਕ ਜਿਹੜਾ ਇੰਡੀਪੈਂਡੈਂਟ ਐਡਜੂਡੀਕੇਟਰ ਆ, ਉਹ ਇਹ ਸਾਰੇ ਕੁਛ ਨੂੰ ਓਵਰਸੀ ਕਰੂਗਾ, ਦੇਖੂਗਾ ਇਸ ਸਿਸਟਮ ਨੂੰ ਕਿ ਜਿਹੜਾ ਪਬਲਿਕਲੀ ਫਿਰ ਉਹ ਕੰਪਨੀਆਂ ਦੇ ਨਾਂ ਦੱਸਣਗੇ ਕਿ ਆਹ ਆਹ ਕੰਪਨੀ ਇਸ ਨੂੰ ਫੋਲੋ ਕਰਨ ਦੇ ਵਿੱਚ ਫੇਲ ਹੋਈ ਆ। ਵੱਡੇ ਰਿਟੇਲਰ ਜਿਵੇਂ ਲੋਬਲਾ, ਸੋਬੇਸ, ਮੈਟਰੋ, ਵਾਲਮਾਰਟ, ਕੋਸਟਕੋ, ਉਹ ਸਾਰੇ ਸਹਿਮਤ ਹੋ ਗਏ ਵੀ ਅਸੀਂ ਚਲੋ ਇੱਕ ਸਾਂਝੇ ਜਿਹੜੇ ਇਹ ਨਿਯਮ ਬਣਾਏ ਆ, ਉਹਨਾਂ ਸਾਰਿਆਂ ਦੇ ਨਾਲ ਸਹਿਮਤ ਹੋ ਕੇ ਇਹਦੇ ਅਨੁਸਾਰ ਚੱਲਾਂਗੇ। ਹੁਣ ਕਿੰਨੀ ਕੁ ਇਹਦੇ ਵਿੱਚ ਕਾਮਯਾਬੀ ਮਿਲਦੀ ਹੈ ਤੇ ਕਿੰਨੀਆਂ ਕੁ ਇਹਦੇ 'ਚ ਸ਼ਿਕਾਇਤਾਂ ਆਉਂਦੀਆਂ, ਕੀ ਹੁੰਦਾ, ਇਹ ਆਉਣ ਵਾਲੇ ਸਮੇਂ ਵਿੱਚ ਦੇਖਣ ਵਾਲੀ ਗੱਲ ਹੋਏਗੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।